ਉੱਨੀ ਸੌ ਚੁਰਾਸੀ ਦੰਗਾ ਪੀੜਤਾਂ ਲਈ ਮੁਆਵਜ਼ੇ ਦਾ ਐਲਾਨ ਹੋਇਆ ਹੈ। ਕੇਂਦਰ ਸਰਕਾਰ ਨੇ ਐਲਾਨ ਕੀਤਾ ਹੈ, ਪੀੜਤ ਪਰਿਵਾਰਾਂ ਨੂੰ ਪੰਜ ਪੰਜ ਲੱਖ ਦਾ ਮੁਆਵਜ਼ਾ ਮਿਲੇਗਾ। ਪੀਟੀਆਈ ਦੇ ਹਵਾਲੇ ਤੋਂ ਇਹ ਖਬਰ ਹੈ। ਤਕਰੀਬਨ ਤਿੰਨ ਹਜ਼ਾਰ ਤਿੰਨ ਸੌ ਪੱਚੀ ਦੰਗਾ ਪੀੜਤਾਂ ਨੂੰ ਮੁਆਵਜ਼ਾ ਮਿਲੇਗਾ। ਪੀੜਤ ਕੁਲਦੀਪ ਸਿੰਘ ਭੋਗਲ ਸਾਡਾ ਫੋਨ ਲਾਈਨ ਤੇ ਮੌਜੂਦ ਹੈ। ਜੀ ਕੁਲਦੀਪ ਜੀ, ਕੇਂਦਰ ਸਰਕਾਰ ਵੱਲੋਂ ਪੰਜ ਲੱਖ ਮੁਆਵਜ਼ੇ ਦਾ ਐਲਾਨ ਕੀਤਾ ਗਿਆ ਹੈ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਔਰ ਦੇਖੋ ਜੀ, ਅੱਜ ਜਿਹੜੀ ਗੱਲ ਹੈ ਪੈਸੇ ਦੀ ਗੱਲ ਨਹੀਂ ਹੈਗੀ, ਪੈਸਾ ਇੱਕ ਅਲੱਗ ਚੀਜ਼ ਹੈ। ਇਹ ਤੇ ਭਾਰਤੀ ਜਨਤਾ ਪਾਰਟੀ ਜਦ ਪਹਿਲੇ ਐਨਡੀਏ ਦੀ ਸਰਕਾਰ ਆਈ ਤਦ ਮਿਲਿਆ, ਕਾਂਗਰਸ ਨੇ ਦਿੱਤਾ, ਵੀਪੀ ਸਿੰਘ ਸਰਕਾਰ। ਗੱਲ ਹੈਗੀ ਹੈ ਦੋਸ਼ੀਆਂ ਦੀ, ਜਿਨ੍ਹਾਂ ਨੇ ਧੀਆਂ ਭੈਣਾਂ ਦੀ ਇੱਜ਼ਤ ਬੇਬਸ ਕੀਤੀ, ਜਿਨ੍ਹਾਂ ਨੇ ਅੱਗਾਂ ਲਾਈਆਂ, ਜਿਨ੍ਹਾਂ ਨੇ ਜਿੰਦਾ ਬੰਨ੍ਹ ਕੇ ਬੱਚਿਆਂ ਨੂੰ ਜਲਾਇਆ। ਜਦ ਤੱਕ ਸੱਜਣ ਕੁਮਾਰ, ਜਗਦੀਸ਼ ਟੈਟਲਰ ਵਰਗੇ ਬੰਦੇ ਜੇਲ੍ਹ ਦੀਆਂ ਸਲਾਖਾਂ 'ਚ ਨਹੀਂ ਜਾਣਗੇ, ਜਦ ਤੱਕ ਸਿੱਖ ਜੋ ਹੈਨ ਕਦੇ ਦੰਗਾ ਪੀੜਿਤ ਉਹ ਭੁੱਲ ਨਹੀਂ ਸਕਦੇ ਚੁਰਾਸੀ ਨੂੰ।
ਜੀ।
ਅਸੀਂ ਤੇ ਚਾਹੁੰਦੇ ਹਾਂ ਇਹਨਾਂ ਨੂੰ ਅੰਦਰ ਭੇਜਣ ਸਭ ਤੋਂ ਪਹਿਲੇ। ਪੈਸਾ ਪੈਸਾ ਕੀ ਹੈ ਜੀ, ਪੈਸਾ ਮਰਨ ਦੀ ਕੀਮਤ ਪੰਜ ਲੱਖ ਹੈ ਜਾਂ ਦੋ ਲੱਖ ਹੈ। ਸਾਨੂੰ ਚਾਹੀਦਾ ਇਨਸਾਫ। ਜਿਨ੍ਹਾਂ ਲੋਕਾਂ ਨੇ ਇਹ ਕੰਮ ਕੀਤਾ ਉਹ ਜੇਲ੍ਹ ਦੀਆਂ ਸਲਾਖਾਂ 'ਚ ਜਾਣ।